ਪਰਿਵਾਰਕ ਸਟੱਡੀ ਕਰਕੇ, ਆਰਥਿਕ ਕਰਕੇ, ਆਪਦੀ ਲਾਈਫ ਕਰਕੇ, ਮੈਂ ਤਾਂ ਇਹ ਉਸ ਦਿਹਾੜੇ ਨੂੰ ਉਡੀਕਦਾ, ਮੇਰਾ ਨਵਾਂ ਜੀਵਨ ਸ਼ੁਰੂ ਹੋਣਾ। ਲੋਕ ਇਹ ਕਹਿਣਗੇ ਵੀ ਇੱਕ ਦਰਸ਼ਨ ਸਿੰਘ ਫੇਰੂਮਾਨ ਹੋਰ ਜੰਮਿਆ ਸੀ, ਜਿਹੜਾ ਹਸਨਪੁਰ ਸੂਰਤ ਸਿੰਘ ਖਾਲਸਾ ਥੋੜ੍ਹਾ ਹੁੰਦਾ ਸੀ। ਮੈਨੂੰ ਚਾਅ ਨਾਲ ਉਡੀਕਦਾ ਮੈਂ, ਜਿਵੇਂ ਨੌਜਵਾਨ ਬੱਚੇ ਬੱਚੀਆਂ ਆਪਦੇ ਵਿਆਹ ਨੂੰ ਉਡੀਕਦੇ ਆ, ਮੈਂ ਇਸ ਤਰ੍ਹਾਂ ਲੈ ਰਿਹਾ ਇਸ ਨੂੰ। ਜੇ ਡਿਸਹਾਰਟਡ ਹੋਣ ਵਾਲੀ ਗੱਲ ਹੋਵੇ ਤਾਂ ਫਿਰ ਆਪਾਂ ਲੈਣਾ ਹੀ ਕੀ ਸੀ? ਮਸਲਾ ਤਾਂ ਇਹ ਖੜ੍ਹਾ ਹੈਗਾ, ਜਿਹੜਾ ਉਹ ਦਾਗ ਹੈ, ਉਹ ਨਹੀਂ ਪੱਕਣ ਦੇਣਾ ਕਿਸੇ ਕੀਮਤ ਤੇ ਵੀ ਇਹ ਕਿਹੜੇ ਖਾਲਸੇ ਆ ਜਿਹੜੇ ਅਰਦਾਸਾਂ ਕਰਕੇ ਨੱਠ ਜਾਂਦੇ ਆ। ਮੈਂ ਤਾਂ ਅਰਦਾਸ ਹੀ ਨਹੀਂ ਕੀਤੀ ਹੈ, ਨਾ ਕਰਦਾ। ਬਿਨ ਬੋਲਿਆਂ ਸਭ ਕੁਛ ਜਾਣਦਾ,
ਕਿਸ ਆਗੈ ਕੀਚੈ ਅਰਦਾਸ ਜੀਉ। ਹਾਂ, ਵੈਰੀ ਗੁੱਡ, ਠੀਕ ਹੈ।
ਆਪਾਂ ਮਾਪੇ ਆਂ, ਆਪਾਂ ਨੂੰ ਆਪਣੇ ਬੱਚਿਆਂ ਦਾ ਪਤਾ ਹੈ ਵੀ ਇਹਦਾ ਕਿੰਨਾ ਇੰਜੀਨੀਅਰ ਕਿਹਨੂੰ ਬਣਾਉਣਾ, ਮਾਸਟਰ ਕਿਹਨੂੰ ਬਣਾਉਣਾ। ਸੱਚੇ ਪਿਤਾ ਨੂੰ ਨਹੀਂ ਸਾਡਾ ਪਤਾ ਵੀ ਮੇਰੀ ਔਲਾਦ ਕੀ ਕਰਦੀ, ਉਹਦੇ ਕੋਲੋਂ ਕੁਛ ਨਹੀਂ ਛੁਪਿਆ। ਮਤਲਬ ਇਹ ਸਰਕਾਰ, ਅਤੇ ਮੈਂ ਇਹ ਵੀ ਸਮਝਦਾ ਵੀ ਬਾਦਲ ਇੱਕ ਹੰਕਾਰੀ ਮੁੱਖ ਮੰਤਰੀ ਹੈਗਾ। ਇਸ ਨੂੰ ਜਦ ਇਸ ਐਂਗਲ ਤੋਂ ਲਵਾਂਗੇ ਨਾ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਜਿੱਦਣ ਮੇਰੀ ਅਰਥੀ ਚੌਂ ਸਿੰਘਾਂ ਦੇ ਮੋਢਿਆਂ ਤੇ ਹੋਊਗੀ, ਉਦਣ ਸਿੱਖ ਕੌਮ ਦੇ ਜਜ਼ਬਾਤ ਜਾਗੇ ਹੋਣਗੇ। ਅਤੇ ਮੈਂ ਦਾਅਵੇ ਨਾਲ ਕਹਿੰਦਾ, ਜਦ ਤੁਸੀਂ ਦੇਖ ਰਹੇ ਹੋਵੋਗੇ ਤੇ ਤੁਹਾਡੇ ਮਗਰ ਨੌਜਵਾਨੀ ਕਿਵੇਂ ਇਸ ਗੱਲ ਨੂੰ ਅੱਗੇ ਤੋਰਨ ਲਈ ਮੇਰੇ ਨਾਲੋਂ ਕਾਹਲੀ ਹੋ ਕੇ ਤੁਰੂਗੀ।
ਬਿਲਕੁਲ।